ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਰਣੀਆਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਪਿੰਡ ਬੱਧਨੀ ਰਹਿ ਜਾਂਦਾ ਜੀ, ਇੱਕ ਸਾਈਡ ਤੇ ਘੋਲੀਆ ਰਹਿ ਜਾਂਦਾ, ਦੁੰਨੇ ਕੇ ਰਹਿ ਜਾਂਦਾ ਤੇ ਇੱਕ ਸਾਈਡ ਤੇ ਬੁੱਟਰ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਇੱਕ ਨਗ ਆ ਜੀ, ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਹਰਮਨਪ੍ਰੀਤ, ਪਿੰਡ ਰਣੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਅਠੱਤਰ ਅੱਠ ਉਣਾਨਵੇਂ ਛੱਤੀ ਅੱਠ ਸੌ ਚੌਂਤੀ।
ਠੀਕ ਆ ਵੀਰੇ, ਇੱਕ ਨਗ ਹੀ ਹੈ ਜੀ।
ਅੱਜ ਬਈ ਇੱਕ ਹੀ ਆ।
ਸੂਆ ਕਿੰਨਾ ਜੀ?
ਅਗਲਿਆਂ ਨੇ ਤਾਂ ਦੂਜਾ ਕਹਿ ਕੇ ਦਿੱਤੀ ਆ ਬਈ, ਪਰ ਆਪਾਂ ਤੀਜਾ ਮੰਨ ਕੇ ਲਈ ਆ।
ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਲੈ ਜੂ ਬਈ ਹਜੇ ਇਹ ਚਾਰ ਪੰਜ ਦਿਨ ਲੈ ਜੂ ਪੂਰੀ ਬਈ ਤਸੱਲੀ, ਭਲਾ ਆਨਲਾਈਨ ਮੰਗਾ ਲਵੇ, ਥਾਣਾ ਤੋਂ ਨਾ ਖੋਟਾ ਨਿਕਲੂ ਪਸ਼ੂ।
ਥਣਾਂ ਦੀ ਡਨ ਹੈ ਜੀ ਕਿੰਨਾ? ਠੀਕ ਹੈ ਜੀ। ਠੀਕ ਹੈ ਵੀਰੇ, ਕਿੰਨਾ ਬਾਜੂ ਦੁੱਧ ਜੀ?
ਦੁੱਧ ਬਾਈ ਉਹਦਾ ਕਹਿੰਦੇ ਅਠਾਰਾਂ ਉੱਨੀ ਕਿਲੋ ਦਿੱਤਾ, ਪਰ ਸੋਲਾਂ ਸਤਾਰਾਂ ਕਿਲੋ ਦੀ ਆਪਾਂ ਕਹਿ ਕੇ ਦੇਣੀ ਆ, ਇੰਨਾ ਕੁ ਦੇ ਵੀ ਦਊਗੀ, ਵੈੜ ਵੱਡੀ ਆ।
ਠੀਕ ਹੈ ਜੀ। ਤੋਰ ਠੀਕ ਹੈ ਵੀਰੇ, ਤੋਰ ਕੇ ਦਿਖਾ ਦੀ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਮਾਲਕਾਂ ਨੇ ਤਾਂ ਦੂਜਾ ਕਹਿ ਕੇ ਦਿੱਤੀ ਆ, ਤੁਸੀਂ ਜਿਹੜਾ ਮਰਜ਼ੀ ਮੰਨ ਲਿਓ ਜੀ। ਸਮਾਂ ਲਗਭਗ ਚਾਰ ਪੰਜ ਦਿਨ ਲੈ ਜੂਗੀ ਜੀ। ਅਠਾਰਾਂ ਉੱਨੀ ਕਿਲੋ ਬਾਈ ਦੱਸਦਾ ਕਿ ਮਾਲਕਾਂ ਨੇ ਕਿਹਾ ਕਿ ਖੁੱਲ੍ਹਾ ਹੀ ਪਾਜੂ, ਬਾਕੀ ਸੇਵਾ ਦੇ ਸਿਰ ਤੇ ਆ ਜੀ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਮੋਟਾ ਥਣ ਆ, ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ।
ਬਈ ਇਸ ਕੁਆਲਿਟੀ ਵੇਖ ਲੈ ਬਾਈ, ਮੂੰਹ ਮੂੰਹ ਬਹੁਤ ਚੰਗਾ,
ਲੈ ਚੱਲ, ਬਾਕੀ ਫੇਸ ਕੁਆਲਿਟੀ ਕਰ ਲਓ ਜੀ ਚੈੱਕ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਫੋੜ ਛਾਂਗ ਭੋਰਾ ਵੀ ਨਹੀਂ, ਠੰਡੀ ਸੀਲ ਵੀ ਪੂਰੀ ਹੋਊ, ਥਣਾਂ ਦੀ ਵੀ ਡਨ ਹੋਊਗੀ। ਦੁੱਧ ਵੀਰੇ ਚਾਰ ਦਿਨ ਪਏ ਆ, ਜਿਹੜੀਆਂ ਹਜੇ ਵਾਲ ਢਿੱਲਾਂ ਹਵਾਨੇ 'ਚ ਦਿਖ ਰਹੀਆਂ ਨੇ, ਸਾਰੀਆਂ ਵਾਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ।
ਠੰਡੀ ਸੀਲ ਤਾਂ ਬਰਾੜ ਅੰਤ ਹੀ ਨਹੀਂ ਕੋਈ।
ਠੰਡੀ ਸੀਲ ਤਾਂ ਨਿਆਣਾ ਪਾਉਣਾ ਪਾ ਲਿਓ।
ਇੱਕ ਗੱਲ ਆਪਣੀਆਂ ਇਹ ਆ, ਆਪਣੀਆਂ ਮੰਡੀ ਤੋਂ ਨਹੀਂ ਮਾਲ ਲਿਆ ਹੁੰਦਾ, ਘਰਾਂ ਚੋਂ ਲਿਆ ਹੁੰਦਾ। ਹੁਣ ਇਕੱਠੀਆਂ ਕਰਨ ਨੂੰ ਆਪਾਂ ਵੀ ਦਸ ਪੰਦਰਾਂ ਕਰ ਦਈਏ, ਮੰਡੀ ਚੋਂ ਜਿੰਨੀਆਂ ਮਰਜ਼ੀ ਲੈ, ਮੰਡੀ ਚੋਂ ਮਾਲ ਬਈ ਖੋਟਾ ਵੀ ਆ ਜਾਂਦਾ, ਉਥੋਂ ਚੱਕਣਾ ਵੀ ਪੈਣਾ ਤੈਨੂੰ ਪਤਾ।
ਠੀਕ ਹੈ ਜੀ, ਸਹੀ ਗੱਲ ਹੈ, ਇਹ ਤਾਂ ਗੱਲ ਹੈਗੀ ਹੈ ਜੀ।
ਇਹ ਘਰੋਂ ਵਹਿੜ ਲਈ ਆ, ਧਲਿਆਰਾ ਆਪਾਂ ਪਾਇਆ।
ਇੱਥੋਂ ਉੱਥੇ। ਠੀਕ ਹੈ ਵੀਰੇ, ਤੇ ਡਿਮਾਂਡ ਜੀ ਇਹਦੀ?
ਹਾਂ, ਡਿਮਾਂਡ ਬਈ ਇਹ ਜਿਹੀਆਂ ਵਹਿੜਾਂ ਦਾ ਲੋਕ ਸੱਠ ਸੱਠ ਵੀ ਮੰਗੀ ਜਾਂਦੇ ਆ, ਆਪਾਂ ਪਚਵੰਜਾ ਹਜ਼ਾਰ ਰੁਪਇਆ ਮੁੱਲ ਕਰਨਾ, ਉਹਦੇ ਚ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਇੱਕ ਮੇਰਾ ਭਰਾ ਬਈ ਜਿਹੜਾ ਸਾਈ ਪਾਉਂਦਾ ਹੁੰਦਾ, ਜਾਂ ਤਾਂ ਆ ਜਾਇਆ ਕਰੇ ਤੇ ਜਾਂ ਆਪਾਂ ਨੂੰ ਸਾਈ ਨਾ ਪਾਇਆ ਕਰੇ, ਪਹਿਲਾਂ ਵੇਖ ਜਿਆ ਕਰੇ ਆ ਕੇ।
ਹਾਂਜੀ,
ਮੁੜ ਕੇ ਤੁਸੀਂ ਸਾਈ ਪਾ ਦਿੰਨੇ ਆ, ਅਸੀਂ ਫੋਨਾਂ ਤੇ ਮੁੜ ਕੇ ਕਹੀ ਜਾਂਦੇ ਵੈਗ ਗਿਆ ਨਾਲ, ਮੁੜ ਕੇ ਖਰਾਬ ਕਰਦੇ ਆ ਬਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਬਾਅਦ ਚ ਆਉਂਦੇ ਨਹੀਂ। ਠੀਕ ਹੈ ਜੀ, ਇਹ ਵੀਰੇ ਬੇਨਤੀ ਆ, ਜੇ ਕੋਈ ਸੱਜਣ ਸਾਈ ਪਾਉਂਦਾ ਤਾਂ ਜਿੰਨੀ ਛੇਤੀ ਹੋ ਸਕੇ।
ਬਾਕੀ ਬਈ ਥਾਣਾ ਤੋਂ ਜੇ ਖੋਟੀ ਨਿਕਲਦੇ ਆਪਾਂ ਕਿਰਾਇਆ ਦੇ ਕੇ ਮੁੜਾਂਗੇ ਬੰਦੇ ਨੂੰ, ਭਲਾ ਗੱਡੀ ਤੇ ਆ ਜੇ ਭਲਾ ਮੋਟਰਸਾਈਕਲ ਤੇ ਆ ਜੇ, ਥਾਣ ਚੋਂ ਨਾ ਕੋਈ ਘਾਟ ਵਾਧ ਹੋਊ।
ਠੀਕ ਹੈ ਵੀਰੇ, ਤੇ ਆਪਦੀ ਬਾਈ ਕਹਿੰਦਾ ਪਾਸ ਕਰਕੇ ਜ਼ਰੂਰ ਲੈ ਜਾਇਆ ਕਰੋ, ਕਿਉਂਕਿ ਇਹੀ ਘੰਟਾ ਦੋ ਘੰਟੇ ਹੀ ਸਮਾਂ ਹੁੰਦਾ ਵੀਡੀਓ ਦਾ, ਤੇ ਉਸ ਤੋਂ ਬਾਅਦ ਫਿਰ ਫੋਨ ਘੱਟ ਜਾਂਦੇ ਆ।
ਲੈ ਢਿੱਲ ਢੁੱਲ ਬਹੁਤ ਪਈ ਆ ਬਰਾੜ, ਬਾਕੀ ਗਰਮੀ ਵਾਲਾ ਰੰਗ ਆ ਯਾਰ, ਹੁਣ ਇਹੀ ਚੱਲਣਾ, ਫੈਂਟ ਵੀ ਚੰਗੀ ਆਊਗੀ ਇਹਦੀ।
ਸਹੀ ਗੱਲ ਹੈ ਜੀ। ਪਚਵੰਜਾ ਹਜ਼ਾਰ ਰੁਪਇਆ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਧੰਨਵਾਦ।